ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਨਗਰ ਕੀਰਤਨ ਸ਼ੁਰੂ ਹੋ ਚੁੱਕੇ ਹਨ ਅਤੇ ਸੰਗਤਾਂ ਬੜੀ ਧੂਮ-ਧਾਮ ਨਾਲ ਗੁਰਪੁਰਬ ਮਨਾ ਰਹੀਆਂ ਹਨ ਅਤੇ ਨਗਰ ਕੀਰਤਨ ਕੱਢੇ ਜਾ ਰਹੇ ਹਨ, ਜੋ ਕਿ ਕੱਢਣੇ ਵੀ ਚਾਹੀਦੇ ਹਨ, ਇਸ ਵਿੱਚ ਕੋਈ ਦੋ ਰਾਵਾਂ ਨਹੀਂ ਹਨ। ਪਰ ਅੱਜ ਆਪਾਂ ਵਿਚਾਰ ਕਰਦੇ ਹਾਂ ਕਿ ਪੁਰਾਤਨ ਸਮੇਂ ਦੇ ਨਗਰ ਕੀਰਤਨ ਅਤੇ ਅੱਜ ਦੇ ਨਗਰ ਕੀਰਤਨਾਂ ਵਿੱਚ ਕੀ ਫਰਕ ਹੈ, ਕੀ ਦਿਨੋਂ ਦਿਨ ਬਦਲਾਅ ਹੁੰਦੇ ਜਾ ਰਹੇ ਹਨ। ਉਹਨਾਂ ਗੱਲਾਂ ਤੇ ਆਪਾਂ ਤੁਹਾਡੇ ਨਾਲ ਵਿਚਾਰ ਚਰਚਾ ਕਰਾਂਗੇ, ਕੁਝ ਗੱਲਾਂ ਸਾਂਝੀਆਂ ਕਰਾਂਗੇ ਪੁਰਾਤਨ ਸਮੇਂ ਦੀਆਂ, ਨਵੇਂ ਸਮੇਂ ਦੀਆਂ। ਕਿਰਪਾ ਕਰਕੇ ਪੂਰੀ ਵੀਡੀਓ ਤੁਸੀਂ ਜ਼ਰੂਰ ਸੁਣਨੀ ਜੀ। ਇਹਨਾਂ ਦਿਨਾਂ ਵਿੱਚ ਨਗਰ ਕੀਰਤਨ ਅਤੇ ਗੁਰਪੁਰਬ ਬੜੀ ਧੂਮ-ਧਾਮ ਨਾਲ ਸੰਗਤਾਂ ਮਨਾ ਰਹੀਆਂ ਹਨ, ਪਰ ਕੀ ਅਸੀਂ ਅਜੋਕੇ ਨਗਰ ਕੀਰਤਨਾਂ ਨੂੰ ਨਗਰ ਕੀਰਤਨ ਆਖ ਸਕਦੇ ਹਾਂ? ਤਾਂ ਮੇਰੀ ਜਾਚੇ ਨਹੀਂ, ਕਿਉਂਕਿ ਨਗਰ ਕੀਰਤਨ ਦਾ ਅਸਲ ਮੰਤਵ ਜਾਂ ਅਰਥ ਹੈ ਕਿ ਨਗਰ ਮਤਲਬ ਪਿੰਡ ਵਿੱਚੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਵਿੱਚ ਕੀਰਤਨ ਕਰਦੀਆਂ ਹੋਈਆਂ ਸੰਗਤਾਂ ਜਾਣ। ਪਰ ਅੱਜ ਕੱਲ੍ਹ ਸਭ ਕੁਝ ਉਲਟ ਹੁੰਦਾ ਜਾ ਰਿਹਾ ਹੈ, ਕਿਉਂਕਿ 20-25 ਸਾਲ ਪਿੱਛੇ ਜਾਈਏ ਤਾਂ ਉਦੋਂ ਅਸਲ ਵਿੱਚ ਨਗਰ ਕੀਰਤਨ ਹੋਇਆ ਕਰਦੇ ਸਨ ਅਤੇ ਠੇਠ ਪੰਜਾਬੀ ਵਿੱਚ ਉਦੋਂ ਇਹਨਾਂ ਨੂੰ ਜਲੂਸ ਆਖਿਆ ਜਾਂਦਾ ਹੁੰਦਾ ਸੀ, ਪਰ ਬਾਅਦ ਵਿੱਚ ਆਖਿਆ ਤਾਂ ਨਗਰ ਕੀਰਤਨ ਜਾਣ ਲੱਗ ਪਿਆ, ਪਰ ਕੱਢਣ ਜਲੂਸ ਲੱਗ ਪਏ। ਉਦੋਂ ਇਹਨਾਂ ਨਗਰ ਕੀਰਤਨਾਂ ਦਾ ਇਹ ਸਰੂਪ ਨਹੀਂ ਸੀ ਹੁੰਦਾ। ਹੁਣ ਤਾਂ ਦਿਖਾਵੇ ਵੱਧ ਗਏ ਹਨ, ਅਸੀਂ ਨਗਰ ਕੀਰਤਨ ਦਾ ਸਰੂਪ ਹੀ ਬਦਲ ਦਿੱਤਾ ਹੈ। ਅਸਲ ਵਿੱਚ ਇਹ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਜਿਵੇਂ ਸਾਡੇ ਬਜ਼ੁਰਗ ਲੋਕ ਕਰਿਆ ਕਰਦੇ ਸਨ। ਉਦੋਂ ਸਰੂਪ ਇਹ ਹੁੰਦਾ ਸੀ ਕਿ ਅੱਜ ਕੱਲ੍ਹ ਭਾਵੇਂ ਪਾਲਕੀਆਂ ਆ ਗਈਆਂ ਹਨ, ਪਰ ਉਹਨਾਂ ਸਮਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਟਰਾਲੀਆਂ ਤੇ ਪਾਲਕੀ ਬਣਾ ਕੇ ਸਜਾਇਆ ਜਾਂਦਾ ਸੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਟਰਾਲੀ ਤੋਂ ਅੱਗੇ ਸਿਰਫ ਤੇ ਸਿਰਫ ਪੰਜ ਪਿਆਰੇ ਹੀ ਹੁੰਦੇ ਸਨ, ਹੋਰ ਕੋਈ ਬੰਦਾ ਜਾਂ ਟਰਾਲੀ ਆਦਿ ਅੱਗੇ ਲੰਘਣ ਨਹੀਂ ਦਿੱਤਾ ਜਾਂਦਾ ਸੀ। ਬਾਕੀ ਰਾਗੀ ਢਾਡੀਆਂ ਵਾਲੀਆਂ ਜਾਂ ਦਾਣੇ ਫੱਕੇ ਵਾਲੀਆਂ ਟਰਾਲੀਆਂ ਪਾਲਕੀ ਵਾਲੀ ਟਰਾਲੀ ਦੇ ਪਿੱਛੇ ਹੁੰਦੀਆਂ ਸਨ। ਉਹ ਵੀ ਇੱਕ ਦੋ ਟਰਾਲੀਆਂ ਲੋੜ ਅਨੁਸਾਰ ਹੁੰਦੀਆਂ ਸਨ। ਬਾਕੀ ਸਾਰੀ ਸੰਗਤ ਪਾਲਕੀ ਵਾਲੀ ਟਰਾਲੀ ਦੇ ਪਿੱਛੇ ਗੁਰਬਾਣੀ ਗਾਉਂਦੀ ਜਾਂ ਜਾਪ ਕਰਦੀ ਪੈਦਲ ਚੱਲਦੀ ਹੁੰਦੀ ਸੀ। ਨਾ ਕੋਈ ਸ਼ੋਰ ਸ਼ਰਾਬਾ, ਨਾ ਪਟਾਕੇ, ਨਾ ਕੋਈ ਹੋਰ ਵਾਧੂ ਸਪੀਕਰ ਜਾਂ ਟਰੈਕਟਰਾਂ ਉੱਤੇ ਡੈਕ ਆਦਿ ਨਹੀਂ ਸਨ ਚੱਲਦੇ ਹੁੰਦੇ। ਕੇਵਲ ਤੇ ਕੇਵਲ ਸੰਗਤੀ। ਸਾਰੇ ਨਗਰ ਦੀ ਸੰਗਤ, ਨਿਆਣੇ ਅਤੇ ਸਿਆਣੇ ਬੜੀ ਸ਼ਰਧਾ ਭਾਵਨਾ ਅਤੇ ਵੱਧ ਤੋਂ ਵੱਧ ਹਾਜ਼ਰੀ ਭਰਦੇ ਸਨ। ਚੋਟੀ ਦੇ ਰਾਗੀ ਢਾਡੀ ਜਥੇ ਬੁਲਾਏ ਜਾਂਦੇ ਸਨ, ਜਿਹੜੇ ਪੂਰਾ ਲੜੀਵਾਰ ਇਤਿਹਾਸ ਪੜਾਵਾਰ ਸੁਣਾਉਂਦੇ ਹੁੰਦੇ ਸਨ ਅਤੇ ਸਮਾਪਤੀ ਤੋਂ ਬਾਅਦ ਉਸੇ ਭਾਰੀ ਗਿਣਤੀ ਵਿੱਚ ਸੰਗਤਾਂ ਟਿਕਾ ਬੰਨ੍ਹ ਕੇ ਸੁਣਦੀਆਂ ਸਨ। 9 ਤੋਂ 10 ਵਜੇ ਤੱਕ ਨਗਰ ਕੀਰਤਨ ਚੱਲ ਪੈਂਦੇ ਹੁੰਦੇ ਸਨ ਅਤੇ ਸਮੇਂ ਨਾਲ ਸਮਾਪਤੀ ਵੀ ਹੋ ਜਾਂਦੀ ਹੁੰਦੀ ਸੀ। ਪਰ ਅੱਜ ਕੱਲ੍ਹ ਦੇ ਸ਼ੋਰ ਸ਼ਰਾਬੇ ਵਾਲੇ ਨਗਰ ਕੀਰਤਨ ਦੇਖ ਕੇ ਮਨ ਝੁਰਦਾ ਹੈ ਕਿ ਅਸੀਂ ਕਿਹੜੇ ਰਾਹੇ ਤੁਰ ਪਏ ਹਾਂ, ਕਿਉਂਕਿ ਸਾਰੇ ਕੰਮ ਹੀ ਉਲਟ ਹੋਣ ਲੱਗ ਪਏ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਲੀ ਪਾਲਕੀ ਦੇ ਅੱਗੇ ਪੰਜ ਪਿਆਰੇ ਅਤੇ ਪੰਜ ਪਿਆਰਿਆਂ ਤੋਂ ਅੱਗੇ ਡੀਜੇ ਅਤੇ ਗੱਤਕੇ ਵਾਲੀਆਂ ਟਰਾਲੀਆਂ ਹੁੰਦੀਆਂ ਹਨ, ਜਾਂ ਫਿਰ ਬੈਂਡ ਵਾਜੇ ਵੱਜ ਰਹੇ ਹੁੰਦੇ ਹਨ ਅਤੇ ਡੀਜੇ ਫੁੱਲ ਸਪੀਡਾਂ ਤੇ ਛੱਡੇ ਕੰਨਾਂ ਦੇ ਪਰਦੇ ਪਾੜਦੇ ਜਾ ਰਹੇ ਹੁੰਦੇ ਹਨ। ਅੱਗੇ ਅੱਗੇ ਤੋਪੜਿਆਂ ਵਾਲੇ ਠਾਹ ਠੂਹ ਕਰਦੇ ਧੂੰਆਂ ਠਾਉਂਦੇ ਜਾਂਦੇ ਹਨ। ਪਾਲਕੀ ਤੋਂ ਪਿੱਛੇ ਥੋੜ੍ਹੀ ਬਹੁਤ ਸੰਗਤ ਹੁੰਦੀ ਹੈ, ਫਿਰ ਪਿੱਛੇ ਕੀਰਤਨੀ ਜਥੇ ਅਤੇ ਹੋਰ ਟਰਾਲੀਆਂ ਹੁੰਦੀਆਂ ਹਨ, ਜਿਨ੍ਹਾਂ ਨੇ ਆਪਣੇ ਵੱਡੇ ਵੱਡੇ ਡੈਕਾਂ ਦੀ ਫੁੱਲ ਆਵਾਜ਼ ਵਿੱਚ ਗਵੱਈਆਂ ਦੇ ਗੀਤ ਲਾਏ ਹੁੰਦੇ ਹਨ। ਮੁੱਕਦੀ ਗੱਲ ਕਿ ਪੂਰਾ ਰਾਜ ਰੌਲਾ ਪਿਆ ਹੁੰਦਾ ਹੈ, ਇੱਕ ਦੂਜੇ ਦੀ ਕੰਨ ਪਾਈ ਨਹੀਂ ਸੁਣਦੀ। ਹਰੇਕ ਪੜਾਅ ਤੇ ਖਾਣ ਪੀਣ ਲਈ ਪ੍ਰਬੰਧ, ਬ੍ਰੈਡ, ਸਮੋਸੇ ਅਤੇ ਹੋਰ ਸਮੱਗਰੀ ਹੁੰਦੀ ਹੈ।
ਫਿਰ ਲੋਕ ਹਰੇਕ ਪੜਾਅ ਤੇ ਖਾਣ ਪੀਣ ਵਿੱਚ ਰੁੱਝੇ ਹੁੰਦੇ ਹਨ ਅਤੇ ਰਾਗੀ ਢਾਡੀ ਆਪਣੀਆਂ ਇਕੱਲੇ ਹੀ ਵਾਰਾਂ ਗਾਈ ਜਾਂਦੇ ਨੇ, ਕੋਈ ਸੁਣਦਾ ਨਹੀਂ। ਇਸੇ ਤਰ੍ਹਾਂ ਸਾਰਾ ਦਿਨ ਲੰਗਰ ਪਾਣੀ ਖਾਂਦਿਆਂ ਪੀਂਦਿਆਂ, ਪਟਾਕੇ ਪਾਉਂਦਿਆਂ, ਡੀਜੇ ਵਜਾਉਂਦਿਆਂ ਲੰਘ ਜਾਂਦਾ ਹੈ। ਹੁਣ ਪਹਿਲਾਂ ਵਾਂਗ ਸਮਾਪਤੀ ਤੋਂ ਬਾਅਦ ਕੋਈ ਦੀਵਾਨ ਨਹੀਂ ਲੱਗਦਾ, ਕੋਈ ਸੁਣਨ ਵੀ ਨਹੀਂ ਆਉਂਦਾ। ਦੂਜੀ ਗੱਲ ਕਿ ਗੱਤਕਾ ਵੀ ਇੱਕ ਸਟੰਟਬਾਜ਼ੀ ਅਤੇ ਖੇਡ ਬਣਾ ਲਈ ਹੈ। ਸਿੱਖੀ ਪਰੰਪਰਾਵਾਂ ਨਾਲ ਉਹਦਾ ਕੋਈ ਵੀ ਸਰੋਕਾਰ ਨਹੀਂ ਰਿਹਾ। ਇਹੋ ਜਿਹੇ ਕਾਰਨਾਮੇ ਦਿਖਾਏ ਜਾਂਦੇ ਹਨ ਜਿਹੜੇ ਅੱਜ ਤੋਂ 20-25 ਸਾਲ ਪਹਿਲਾਂ ਸਾਡੇ ਪਿੰਡਾਂ ਵਿੱਚ ਬਾਜ਼ੀਆਂ ਪਾਉਣ ਆਏ ਬਾਜ਼ੀਗਰ ਕਰਤੱਬ ਦਿਖਾਉਂਦੇ ਹੁੰਦੇ ਸਨ। ਅੱਖਾਂ ਬੰਨ੍ਹ ਕੇ ਨਾਰੀਅਲ ਭੰਨਣੇ, ਕੰਚ ਖਾਣਾ ਜਾਂ ਟਿਊਬਰਾਡ ਪਿੰਡੇ ਤੇ ਮਾਰ-ਮਾਰ ਕੇ ਭੰਨਣੇ, ਬਰਫ਼ ਛਾਤੀਆਂ ਤੇ ਰੱਖ ਕੇ ਭੰਨਣੀ, ਇੱਟਾਂ ਛਾਤੀਆਂ ਤੇ ਰੱਖ ਕੇ ਭੰਨਣੀਆਂ ਅਤੇ ਹੋਰ ਪਤਾ ਨਹੀਂ ਕੀ ਕੀ ਸਟੰਟ ਖੇਡੇ ਜਾਂਦੇ ਹਨ। ਸਭ ਤੋਂ ਵੱਡਾ ਦੋਸ਼ ਕਿ ਗੱਤਕੇ ਨਾਲ ਡੀਜੇ ਚਲਾਇਆ ਜਾਂਦਾ ਹੈ। ਕੀ ਪੁਰਾਤਨ ਸਿੱਖ ਵੀ ਇਵੇਂ ਗੱਤਕਾ ਖੇਡਦੇ ਹੋਣਗੇ? ਅਸੀਂ ਕਿਹੜੇ ਪਾਸੇ ਤੁਰ ਪਏ ਹਾਂ? ਨਗਰ ਕੀਰਤਨ ਸ਼ਾਂਤਮਈ ਹੋਣੇ ਚਾਹੀਦੇ ਹਨ। ਚੰਗੇ ਚੰਗੇ ਜਥੇ, ਰਾਗੀ, ਢਾਡੀ, ਕਵੀਸ਼ਰ ਬੁਲਾ ਕੇ ਗੁਰਬਾਣੀ ਦਾ ਵਧੀਆ ਪ੍ਰਚਾਰ ਅਤੇ ਪ੍ਰਸਾਰ ਹੋਣਾ ਚਾਹੀਦਾ ਹੈ। ਅਗਲੀ ਗੱਲ, ਜੋ ਸਭ ਤੋਂ ਵੱਡਾ ਝੂਠ ਪ੍ਰਬੰਧਕਾਂ ਅਤੇ ਸਟੇਜ ਸੈਕਟਰੀ ਵੱਲੋਂ ਹਰੇਕ ਪੜਾਅ ਤੇ ਬੋਲਿਆ ਜਾਂਦਾ ਹੈ, ਉਹ ਇਹ ਕਿ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਚੱਲ ਰਿਹਾ ਹੈ। ਪਰ ਅਫਸੋਸ ਕਿ ਨਗਰ ਕੀਰਤਨ ਤਾਂ ਬੈਂਡ ਵਾਜਿਆਂ, ਡੀਜੇ ਵਾਲਿਆਂ ਦੀ ਅਗਵਾਈ ਵਿੱਚ ਚੱਲ ਰਿਹਾ ਹੁੰਦਾ ਹੈ। ਨਗਰ ਕੀਰਤਨ ਦਾ ਅਸਲ ਮਕਸਦ ਤਾਂ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਖੁਦ ਚੱਲ ਕੇ ਤੁਹਾਡੇ ਦਰਾਂ ਤੇ ਦਰਸ਼ਨ ਦੇਣ ਆਏ ਹਨ, ਤੁਹਾਡੇ ਨਗਰ ਨੂੰ ਆਪਣੇ ਚਰਨ ਕਮਲਾਂ ਨਾਲ ਪਰਿਕਰਮਾ ਕਰਕੇ ਪਵਿੱਤਰ ਕਰਨ ਅਤੇ ਭਾਗ ਲਾਉਣ। ਪਰ ਅਸੀਂ ਖਾਣ ਪੀਣ ਵਾਲੇ ਲੰਗਰਾਂ ਵਿੱਚ, ਡੀਜੇ, ਬੈਂਡ ਵਾਜਿਆਂ ਅਤੇ ਗੱਤਕੇ ਵਾਲਿਆਂ ਵਿੱਚ ਉਲਝੇ ਪਏ ਹਾਂ। ਗੁਰੂ ਦੀ ਗੱਲ ਨਾ ਸੁਣੀ ਨਾ ਮੰਨੀ। ਸਾਰੇ ਕੰਮ ਮਰਯਾਦਾ ਤੋਂ ਉਲਟ ਕਰਕੇ ਅਸੀਂ ਸ਼ਾਮ ਨੂੰ ਗੁਰੂ ਸਾਹਿਬ ਅੱਗੇ ਅਰਦਾਸਾਂ ਕਰਦੇ ਹਾਂ ਕਿ ਮਹਾਰਾਜ, ਤੁਹਾਡੀ ਕਿਰਪਾ ਨਾਲ ਸਾਰਾ ਕੁਝ ਮਰਯਾਦਾ ਦੇ ਅਨੁਸਾਰ ਹੋਇਆ ਹੈ। ਕੀ ਇਹ ਸਭ ਤੋਂ ਵੱਡਾ ਝੂਠ ਨਹੀਂ? ਸਾਡੀਆਂ ਪਰੰਪਰਾਵਾਂ, ਸਾਡੀ ਮਾਣ ਮਰਯਾਦਾ ਹੀ ਸਾਡੀ ਅਸਲ ਵਿਰਾਸਤ ਹੈ। ਸਾਨੂੰ ਵਿਰਸੇ ਵਿੱਚ ਮਿਲੀ ਹੋਈ ਵਿਰਾਸਤ ਸਾਂਭ ਕੇ ਰੱਖਣੀ ਚਾਹੀਦੀ ਹੈ। ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਨਗਰ ਕੀਰਤਨਾਂ ਦਾ, ਸਾਡੇ ਸਮਾਗਮਾਂ ਦਾ ਸਰੂਪ ਹੋਰ ਵੀ ਦਿਨੋਂ ਦਿਨ ਵਿਗੜਦਾ ਜਾਵੇਗਾ। ਅੰਤ ਵਿੱਚ ਇਹੀ ਕਹਾਂਗਾ ਕਿ ਇਹੋ ਜਿਹੇ ਫੋਕੇ ਦਿਖਾਵਿਆਂ ਨਾਲੋਂ ਸਾਦੇ ਨਗਰ ਕੀਰਤਨ ਕੀਤੇ ਜਾਣੇ ਚਾਹੀਦੇ ਹਨ, ਤਾਂ ਜੋ ਗੁਰੂ ਦੀ ਬਾਣੀ ਦੇ ਜਾਪ ਕਰਦਿਆਂ ਸਾਡੇ ਤਪਦੇ ਸੀਨਿਆਂ ਵਿੱਚ ਠੰਡ ਪਵੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।